ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਦੋਸਤੋ, ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੇ ਅਪਡੇਟ ਜਿਹੜੀ ਹੈ ਇਹ ਪੀ ਟ੍ਰਿਪਲ ਐਸ ਬੀ ਪੰਜਾਬ ਦੇ ਵੱਲੋਂ ਰਹਿਣ ਵਾਲੀ ਹੈ। ਇਸ ਦੇ ਵਿੱਚ ਜਿਹੜੀ ਪਿੱਛੇ ਭਰਤੀ ਆਈ ਸੀਗੀ ਐਡਵਰਟਾਈਜ਼ਮੈਂਟ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ, ਜਿਸ ਦੇ ਵਿੱਚ ਜੇਲ੍ਹ ਵਾਰਡਨ ਔਰ ਮੈਟਰਨ ਦੀਆਂ ਅਸਾਮੀਆਂ ਸੀ, ਤਾਂ ਇਹਨਾਂ ਫਾਰਮਾਂ ਦੀ ਜਿਹੜੀ ਅੰਤਮ ਤਰੀਕ ਸੀ ਉਹ ਸਤਾਈ ਅੱਠ ਦੋ ਹਜ਼ਾਰ ਪੱਚੀ ਸੀ। ਤਾਂ ਇਹਨਾਂ ਅਸਾਮੀਆਂ ਦੇ ਲਈ ਦੁਬਾਰਾ ਤੋਂ ਇੱਕ ਵਾਰ ਫੇਰ ਤੋਂ ਪੋਰਟਲ ਜਿਹੜਾ ਹੈ ਉਹ ਓਪਨ ਕਰ ਦਿੱਤਾ ਗਿਆ ਹੈ। ਠੀਕ ਹੈ ਜੀ। ਤਾਂ ਇਸ ਨਵੇਂ ਪੋਰਟਲ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਅਪਲਾਈ ਨਹੀਂ ਕੀਤਾ, ਉਹ ਵਿਦਿਆਰਥੀ ਇਸ ਨੂੰ ਅਪਲਾਈ ਕਰ ਸਕਦੇ ਹਨ। ਤਾਂ ਤੁਸੀਂ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ ਕਿ ਇਸ਼ਤਿਹਾਰ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ ਰਾਹੀਂ ਵਧੀਕ Director General of Punjab General of Police ਜੇਲ੍ਹਾਂ ਪੰਜਾਬ ਚੰਡੀਗੜ੍ਹ ਦੀਆਂ ਸਹਾਇਕ ਸੁਪਰੀਡੈਂਟੈਂਟ ਵਾਰਡਰ ਅਤੇ ਮੈਟਰਨ ਦੀਆਂ ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਲਈ ਬੋਰਡ ਦੀ ਵੈੱਬਸਾਈਟ 'ਤੇ ਯੋਗ ਉਮੀਦਵਾਰਾਂ ਤੋਂ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਚੌਵੀ ਅੱਠ ਦੋ ਹਜ਼ਾਰ ਪੱਚੀ ਸ਼ਾਮ ਤੱਕ ਔਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਇਹਨਾਂ ਅਸਾਮੀਆਂ ਲਈ ਫੀਸ ਭਰਨ ਦੀ ਜਿਹੜੀ ਆਖਰੀ ਤਰੀਕ ਸੀ ਉਹ ਛੱਬੀ ਅੱਠ ਦੋ ਹਜ਼ਾਰ ਪੱਚੀ ਸੀ। ਕੁਝ ਉਮੀਦਵਾਰ ਵੱਲੋਂ ਦਿੱਤੀਆਂ ਗਈਆਂ ਪ੍ਰਤੀਬੇਨਤੀਆਂ ਦੇ ਸਨਮੁਖ ਇਹਨਾਂ ਅਸਾਮੀਆਂ ਲਈ ਔਨਲਾਈਨ ਅਪਲਾਈ ਕਰਨ ਅਤੇ ਫੀਸ ਭਰਨ ਦੀ ਤਰੀਕ ਦੇ ਵਿੱਚ ਹੇਠ ਲਿਖੇ ਅਨੁਸਾਰ ਵਾਧਾ ਕੀਤਾ ਗਿਆ ਹੈ। ਤਾਂ ਹੁਣ ਇੱਕ ਨਵੀਂ ਤਰੀਕ ਦਿੱਤੀ ਗਈ ਹੈ ਅਪਲਾਈ ਕਰਨ ਦੇ ਲਈ, ਜਿਹੜੀ ਕਿ ਇੱਕ ਨੌ ਦੋ ਹਜ਼ਾਰ ਪੱਚੀ ਹੈ, ਔਰ ਔਨਲਾਈਨ ਅਪਲਾਈ ਕਰਨ ਦੀ ਅੰਤਮ ਤਰੀਕ ਜਿਹੜੀ ਹੈ ਉਹ ਤਿੰਨ ਨੌ ਦੋ ਹਜ਼ਾਰ ਪੱਚੀ ਹੈ ਅਤੇ ਫੀਸ ਭਰਨ ਦੀ ਜਿਹੜੀ ਆਖਰੀ ਤਰੀਕ ਰਹਿਣ ਵਾਲੀ ਆ ਹੁਣ ਉਹ ਪੰਜ ਨੌ ਦੋ ਹਜ਼ਾਰ ਪੱਚੀ ਰਹਿਣ ਵਾਲੀ ਆ। ਤਾਂ ਜਿਹੜੇ ਵੀ ਵਿਦਿਆਰਥੀ ਨੇ ਜਿਨ੍ਹਾਂ ਨੇ ਵੀ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਨਹੀਂ ਕੀਤਾ ਜਾਂ ਜਿਹੜੇ ਰਹਿ ਗਏ ਤੀ, ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ, ਤਾਂ ਹੁਣ ਉਹ ਇਹਨਾਂ ਅਸਾਮੀਆਂ ਨੂੰ ਦੁਬਾਰਾ ਤੋਂ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ। ਹੋਰ ਜਾਣਕਾਰੀ ਦੇ ਲਈ ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਦੇ ਉੱਪਰ। ਠੀਕ ਹੈ ਜੀ। ਤੁਸੀਂ ਇਸ ਫਾਰਮ ਨੂੰ ਸਾਡੇ ਨਾਲ ਕੰਟੈਕਟ ਕਰਕੇ ਵੀ ਭਰਵਾ ਸਕਦੇ ਹੋ ਅਤੇ ਜੇਕਰ ਕਿਸੇ ਨੂੰ ਕੋਈ ਵੀ ਫਾਰਮ ਭਰਨ ਦੇ ਵਿੱਚ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤਾਂ ਉਹ ਸਾਡੇ ਨਾਲ ਲਿੰਕ ਕਰ ਸਕਦਾ ਹੈ, ਰਾਬਤਾ ਕਾਇਮ ਕਰ ਸਕਦਾ ਹੈ। ਧੰਨਵਾਦ।